ਇਹ ਸਾਉਣ ਦਾ ਮਹੀਨਾ ਸਾਰਿਆਂ ਨੂੰ ਸੁੱਖ ਦੇਣ ਵਾਲਾ ਵੀ ਨਹੀਂ ਤੇ ਸਾਰਿਆਂ ਨੂੰ ਦੁੱਖ ਦੇਣ ਵਾਲਾ ਵੀ ਨਹੀਂ।
ਸਾਉਣ ਦਾ ਮਹੀਨਾ ਸਾਰਿਆਂ ਨੂੰ ਸੁੱਖ ਦੇਣ ਵਾਲਾ ਵੀ ਨਹੀਂ, ਸਾਰਿਆਂ ਨੂੰ ਦੁੱਖ ਦੇਣ ਵਾਲਾ ਵੀ ਨਹੀਂ।
ਇੱਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਬੜੇ ਕੀਮਤੀ ਦੋ ਸ਼ਲੋਕ ਨੇ।
ਗੁਰੂ ਨਾਨਕ ਪਾਤਸ਼ਾਹ ਜੀ ਦੇ ਬੜੇ ਕੀਮਤੀ ਦੋ ਸ਼ਲੋਕ ਨੇ।
ਜੇ ਆਪਾਂ ਉਹਨਾਂ ਦੀ ਵਿਚਾਰਨਾ ਕਰੀਏ ਤੇ ਮੇਰਾ ਖਿਆਲ ਹੈ ਕਿ ਆਪਾਂ ਇਸ ਮਹੀਨੇ ਦੇ ਨੇੜੇ ਵੀ ਨਹੀਂ ਜਾ ਸਕਦੇ।
ਜੇ ਆਪਾਂ ਉਹਨਾਂ ਦੀ ਵਿਚਾਰਨਾ ਕਰੀਏ ਤੇ ਮੇਰਾ ਖਿਆਲ ਹੈ ਕਿ ਆਪਾਂ ਇਸ ਮਹੀਨੇ ਦੇ ਨੇੜੇ ਵੀ ਨਹੀਂ ਜਾ ਸਕਦੇ।
ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਨਾਨਕ ਸਾਵਣ ਜੇ ਵਸੈ ਚਹੂੰ ਉਮਾਹ ਹੋਏ, ਨਾਗਾ ਮਿਰਗਾ ਮੱਛੀਆਂ ਰੱਸੀਆਂ ਘਰ ਤਨ ਹੋਏ।
ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਨਾਨਕ ਸਾਵਣ ਜੇ ਵਸੈ ਚਹੂੰ ਉਮਾਹ ਹੋਏ, ਨਾਗਾ ਮਿਰਗਾ ਮੱਛੀਆਂ ਰੱਸੀਆਂ ਘਰ ਤਨ ਹੋਏ।
ਇਹ ਚਾਰ ਜੀਵਾਂ ਨੂੰ ਸਾਉਣ ਦਾ ਮਹੀਨਾ ਬੜਾ ਸੁੱਖ ਦਿੰਦਾ ਹੈ।
ਇਹ ਚਾਰ ਜੀਵਾਂ ਨੂੰ ਸਾਉਣ ਦਾ ਮਹੀਨਾ ਬੜਾ ਸੁੱਖ ਦਿੰਦਾ ਹੈ।
ਗੁਰੂ ਨਾਨਕ ਪਾਤਸ਼ਾਹ ਜੀ, ਕੀ ਸਾਰਿਆਂ ਲਈ ਇਹ ਮਹੀਨਾ ਸੁਖਦਾਈ ਨਹੀਂ?
ਗੁਰੂ ਨਾਨਕ ਪਾਤਸ਼ਾਹ ਜੀ, ਸਾਰਿਆਂ ਲਈ ਇਹ ਮਹੀਨਾ ਸੁਖਦਾਈ ਨਹੀਂ?
ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਸੱਜਣਾ ਨਹੀਂ।
ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਸੱਜਣਾ ਨਹੀਂ।
ਕਈਆਂ ਨੂੰ ਜਦੋਂ ਵਰਖਾ ਹੁੰਦੀ ਹੈ ਤੇ ਬੜੇ ਚਾਅ ਚੜ੍ਹ ਜਾਂਦੇ ਨੇ, ਪਰ ਕਈਆਂ ਨੂੰ ਦੁੱਖ ਵੀ ਬਹੁਤ ਵਰਖਾ ਤੋਂ ਹੁੰਦਾ ਹੈ।
ਕਈਆਂ ਨੂੰ ਜਦੋਂ ਵਰਖਾ ਹੁੰਦੀ ਹੈ ਤੇ ਬੜੇ ਚਾਅ ਚੜ੍ਹ ਜਾਂਦੇ ਨੇ, ਪਰ ਕਈਆਂ ਨੂੰ ਦੁੱਖ ਵੀ ਬਹੁਤ ਵਰਖਾ ਤੋਂ ਹੁੰਦਾ ਹੈ।
ਜਿਨ੍ਹਾਂ ਨੂੰ ਖੁਸ਼ੀ ਹੁੰਦੀ ਹੈ ਵਰਖਾ ਵੇਖ ਕੇ, ਉਹ ਕੌਣ ਨੇ?
ਜਿਨ੍ਹਾਂ ਨੂੰ ਖੁਸ਼ੀ ਹੁੰਦੀ ਹੈ ਵਰਖਾ ਵੇਖ ਕੇ, ਉਹ ਕੌਣ ਨੇ?
ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਸਭ ਤੋਂ ਪਹਿਲਾਂ ਸੱਪ।
ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਸਭ ਤੋਂ ਪਹਿਲਾਂ ਸੱਪ।
ਸੱਪ ਨੂੰ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਅੱਤ ਦੀ ਤਪਸ਼ ਕਰਕੇ, ਧਰਤੀ ਤਪੀ ਹੋਣ ਕਰਕੇ ਜਦੋਂ ਉਹ ਸੱਪ ਜਿਹੜਾ ਹੈ ਖੁੱਡ ਦੇ ਵਿੱਚ ਵੜਦਾ ਹੈ ਤੇ ਉਸ ਦੇ ਵਿੱਚ ਗਰਮੀ ਬਹੁਤ ਹੁੰਦੀ ਹੈ।
ਸੱਪ ਨੂੰ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਅੱਗ ਦੀ ਤਪਸ਼ ਕਰਕੇ, ਧਰਤੀ ਤਪੀ ਹੋਣ ਕਰਕੇ ਜਦੋਂ ਉਹ ਸੱਪ ਜਿਹੜਾ ਹੈ ਖੁੱਡ ਦੇ ਵਿੱਚ ਵੜਦਾ ਹੈ, ਉਸ ਵਿੱਚ ਗਰਮੀ ਬਹੁਤ ਹੁੰਦੀ ਹੈ, ਧਰਤੀ ਤਪੀ ਹੈ ਤੇ ਧਰਤੀ ਦੇ ਵਿੱਚ ਖੁੱਡ ਹੈ ਤੇ ਖੁੱਡ ਵੀ ਤਪੀ ਹੋਵੇ, ਇਸ ਨੂੰ ਬੜਾ ਦੁੱਖ ਲੱਗਦਾ ਹੈ।
ਧਰਤੀ ਤਪੀ ਹੈ ਤੇ ਧਰਤੀ ਦੇ ਵਿੱਚ ਖੁੱਡ ਹੈ ਤੇ ਖੁੱਡ ਵੀ ਤਪੀ ਹੋਵੇ, ਇਸ ਨੂੰ ਬੜਾ ਦੁੱਖ ਲੱਗਦਾ ਹੈ। ਫਿਰ ਇਸ ਨੂੰ ਭੋਜਨ ਖਾਣ ਲਈ ਲੱਭਣਾ ਪੈਂਦਾ ਹੈ।
ਇਸ ਨੂੰ ਭੋਜਨ ਖਾਣ ਲਈ ਲੱਭਣਾ ਪੈਂਦਾ ਹੈ।
ਹੁਣ ਭੋਜਨ ਲੱਭਣ ਲਈ ਵੀ ਇਹ ਬੜੀ ਭੱਜ ਦੌੜ ਕਰਦਾ ਹੈ ਤੇ ਬਹੁਤ ਘੱਟ ਕੀੜੇ ਮਕੌੜੇ ਜਾਂ ਡੱਡੂ ਜਾਂ ਹੋਰ ਜੀਵ ਮਿਲਦੇ ਇਸ ਨੂੰ ਖਾਣ ਲਈ।
ਭੋਜਨ ਲੱਭਣ ਲਈ ਬੜੀ ਭੱਜ ਦੌੜ ਕਰਦਾ ਹੈ ਤੇ ਬਹੁਤ ਘੱਟ ਕੀੜੇ ਮਕੌੜੇ ਜਾਂ ਡੱਡੂ ਜਾਂ ਹੋਰ ਜੀਵ ਮਿਲਦੇ ਇਸ ਨੂੰ ਖਾਣ ਨੂੰ।
ਹੁਣ ਪਰਮਾਤਮਾ ਨੇ ਰਹਿਮਤ ਕੀਤੀ ਤੇ ਵਰਖਾ ਹੋਈ।
ਪਰਮਾਤਮਾ ਨੇ ਰਹਿਮਤ ਕੀਤੀ ਤੇ ਵਰਖਾ ਹੋਈ।
ਹੁਣ ਜਦੋਂ ਵਰਖਾ ਹੋਈ ਹੈ ਤੇ ਸੁਭਾਵਿਕ ਜਿਹੜੇ ਡੱਡੂ ਬਾਹਰ ਆਉਣਗੇ,
ਜਦੋਂ ਵਰਖਾ ਹੋਈ ਹੈ ਤੇ ਸੁਭਾਵਿਕ ਬਾਹਰ ਆਉਣਗੇ,
ਧਰਤੀ ਦੇ ਵਿੱਚੋਂ ਗੰਡੋਇਆਂ ਨੇ ਬਾਹਰ ਆਉਣਾ, ਹੋਰ ਅਨੇਕਾਂ ਕੀੜੇ ਮਕੌੜੇ ਜਿਹੜੇ ਨੇ ਪਾਣੀ ਦੇ ਉੱਪਰ ਤੈਰਨ ਲਈ ਆਉਂਦੇ ਨੇ ਤੇ ਸੱਪ ਜਿਹੜਾ ਉਹਨਾਂ ਨੂੰ ਖਾਂਦਾ ਤੇ ਪੇਟ ਭਰ ਕੇ ਤੇ ਉਸ ਦਾਤੇ ਦਾ ਸ਼ੁਕਰਾਨਾ ਕਰਦਾ ਹੈ।
ਧਰਤੀ ਦੇ ਵਿੱਚੋਂ ਗੰਡੋਇਆਂ ਨੇ ਬਾਹਰ ਆਉਣਾ, ਹੋਰ ਅਨੇਕਾਂ ਕੀੜੇ ਮਕੌੜੇ ਜਿਹੜੇ ਪਾਣੀ ਦੇ ਉੱਪਰ ਤੈਰਨ ਲਈ ਆਉਂਦੇ ਨੇ, ਤੇ ਸੱਪ ਜਿਹੜਾ ਉਹਨਾਂ ਨੂੰ ਖਾਂਦਾ ਤੇ ਪੇਟ ਭਰ ਕੇ ਤੇ ਉਸ ਦਾਤੇ ਦਾ ਸ਼ੁਕਰਾਨਾ ਕਰਦਾ।
ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਨਾਗਾ।
ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਨਾਗਾ।
ਕਹਿੰਦੇ ਸੱਪਾਂ ਨੂੰ ਬੜੀ ਖੁਸ਼ੀ ਹੋਈ ਵੀ ਵਰਖਾ ਹੋਈ ਹੈ, ਪਰਮਾਤਮਾ ਹੁਣ 4 ਦਿਨ ਕੋਈ ਮਹੀਨਾ ਸੌਖਾ ਲੰਘ ਜਾਵੇਗਾ।
ਸੱਪਾਂ ਨੂੰ ਬੜੀ ਖੁਸ਼ੀ ਹੋਈ ਕਿ ਵਰਖਾ ਹੋਈ ਹੈ, ਪਰਮਾਤਮਾ ਹੁਣ 4 ਦਿਨ ਸੌਖਾ ਲੰਘ ਜਾਵੇਗਾ।
ਨਾਗਾ ਮਿਰਗਾ, ਮਿਰਗ ਕਹਿੰਦੇ ਨੇ ਹਿਰਨ ਨੂੰ।
ਨਾਗਾ ਮਿਰਗਾ, ਕਹਿੰਦੇ ਨੇ ਹਿਰਨ ਨੂੰ।
ਹਿਰਨ ਨੂੰ ਬੜੀ ਖੁਸ਼ੀ ਹੋਈ ਕਿਉਂਕਿ ਪਹਿਲੋਂ ਇਸ ਨੇ ਘਾਹ ਖਾ ਕੇ ਤੇ ਆਪਣੇ ਪੇਟ ਦੀ ਪੂਰਤੀ ਕਰਨੀ ਸੀ,
ਬੜੀ ਖੁਸ਼ੀ ਹੋਈ ਕਿਉਂਕਿ ਪਹਿਲੋਂ ਇਸਨੇ ਘਾਹ ਖਾ ਕੇ ਤੇ ਆਪਣੇ ਪੇਟ ਦੀ ਪੂਰਤੀ ਕਰਨੀ ਸੀ, ਪਰ ਹੁਣ ਗਰਮੀ ਦੇ ਨਾਲ ਵਰਖਾ ਨਹੀਂ ਹੋਈ, ਵਰਖਾ ਨਾ ਹੋਣ ਕਰਕੇ ਘਾਹ ਸੁੱਕ ਸੜ ਗਿਆ, ਧਰਤੀ ਤਪੀ ਹੈ, ਧਰਤੀ ਦੇ ਵਿੱਚ ਘਾਹ ਹੋਣਾ, ਘਾਹ ਵੀ ਜਿਹੜਾ ਸੁੱਕ ਸੜ ਗਿਆ।
ਪਰ ਹੁਣ ਗਰਮੀ ਦੇ ਨਾਲ ਵਰਖਾ ਨਹੀਂ ਹੋਈ। ਵਰਖਾ ਨਾ ਹੋਣ ਕਰਕੇ ਘਾਹ ਜਿਹੜਾ ਸੁੱਕ ਸੜ ਗਿਆ, ਧਰਤੀ ਤਪੀ ਹੈ, ਧਰਤੀ ਦੇ ਵਿੱਚ ਘਾਹ ਹੋਣਾ ਸੀ, ਹੁਣ ਘਾਹ ਵੀ ਜਿਹੜਾ ਸੁੱਕ ਸੜ ਗਿਆ। ਹੁਣ ਇਸ ਨੂੰ ਆਪਣਾ ਭੋਜਨ ਖਾਣ ਦੇ ਲਈ ਬਹੁਤ ਜ਼ਿਆਦਾ ਭਟਕਣਾ ਪੈਂਦਾ ਸੀ।
ਇਸ ਨੂੰ ਆਪਣਾ ਭੋਜਨ ਖਾਣ ਦੇ ਲਈ ਬਹੁਤ ਜ਼ਿਆਦਾ ਭਟਕਣਾ ਪੈਂਦਾ ਸੀ।
ਕਦੀ ਇਹ ਕਿਤੇ ਭੱਜਦਾ ਹੈ, ਕਦੀ ਕਿਤੇ ਭੱਜਦਾ, ਫਿਰ ਜਾ ਕੇ ਥੋੜ੍ਹਾ ਘਾਹ ਫੂਸ ਖਾ ਕੇ ਤੇ ਇਸ ਦੀ ਤ੍ਰਿਪਤੀ ਹੁੰਦੀ ਹੈ, ਪਰ ਪੂਰੀ ਸੰਤੁਸ਼ਟੀ ਨਹੀਂ ਹੁੰਦੀ।
ਕਦੀ ਇਹ ਕਿਤੇ ਭੱਜਦਾ ਹੈ, ਕਦੀ ਕਿਤੇ ਭੱਜਦਾ, ਫਿਰ ਜਾ ਕੇ ਥੋੜ੍ਹਾ ਘਾਹ ਖਾ ਕੇ ਹੁੰਦੀ ਹੈ, ਪਰ ਪੂਰੀ ਸੰਤੁਸ਼ਟੀ ਨਹੀਂ ਹੁੰਦੀ।
ਪਰ ਜੀਂਦਾ ਰਹਿੰਦਾ ਹੈ, ਸਮਾਂ ਚੱਲਦਾ ਰਹਿੰਦਾ ਹੈ।
ਪਰ ਜਿੰਦਾ ਰਹਿੰਦਾ ਹੈ, ਸਮਾਂ ਚੱਲਦਾ ਰਹਿੰਦਾ ਹੈ।
ਹੁਣ ਜਦੋਂ ਵਰਖਾ ਹੋਈ ਤੇ ਵਰਖਾ ਦੇ ਨਾਲ ਜਿਹੜਾ ਘਾਹ ਸੁੱਕ ਸੜ ਗਿਆ ਸੀ ਉਹ ਦੁਬਾਰਾ ਪ੍ਰਫੁੱਲਤ ਹੋ ਜਾਂਦਾ, ਬੜਾ ਹਰਿਆ ਭਰਿਆ ਹੋ ਜਾਂਦਾ, ਬਨਸਪਤੀ ਬੜੀ ਹਰੀ ਹੋ ਜਾਂਦੀ ਏ।
ਹੁਣ ਜਦੋਂ ਵਰਖਾ ਹੋਈ ਤੇ ਵਰਖਾ ਦੇ ਨਾਲ ਜਿਹੜਾ ਘਾਹ ਸੁੱਕ ਸੜ ਗਿਆ ਸੀ, ਉਹ ਦੁਬਾਰਾ ਹੋ ਜਾਂਦਾ, ਬੜਾ ਹਰਿਆ ਭਰਿਆ ਹੋ ਜਾਂਦਾ, ਬਨਸਪਤੀ ਬੜੀ ਹਰੀ ਹੋ ਜਾਂਦੀ ਹੈ।
ਹੁਣ ਜਦੋਂ ਘਾਹ ਹਰਿਆ ਹੋਇਆ, ਇਸ ਨੇ ਖਾਧਾ ਤੇ ਇਹ ਸਲਾਂਗਾ ਚੁੱਭੀਆਂ ਲਗਾਉਂਦਾ, ਭਾਵ ਬੜਾ ਖੁਸ਼ ਹੁੰਦਾ ਹੈ।
ਜਦੋਂ ਘਾਹ ਹਰਿਆ ਹੋਇਆ, ਖਾਧਾ ਤੇ ਇਹ ਲਾਗਾ ਭਾਵ ਬੜਾ ਖੁਸ਼ ਹੁੰਦਾ ਹੈ।
ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਨਾਗਾਂ, ਮਿਰਗਾਂ, ਹਿਰਨਾਂ, ਮੱਛੀਆਂ, ਜਿਹੜੀਆਂ ਮਛਲੀਆਂ ਨੇ ਇਹ ਬਹੁਤੇ ਪਾਣੀ ਦੇ ਵਿੱਚ ਬੜਾ ਖੁਸ਼ ਹੁੰਦੀਆਂ ਨੇ, ਪਰ ਜੇਕਰ ਪਾਣੀ ਥੋੜ੍ਹਾ ਹੋਵੇ ਤੇ ਸ਼ਿਕਾਰੀ ਆਣ ਕੇ ਇਹਨਾਂ ਨੂੰ ਫੜ ਕੇ ਲੈ ਜਾਂਦਾ।
ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਨਾਗਾਂ, ਮਿਰਗਾਂ, ਮੱਛੀਆਂ, ਮੱਛੀਆਂ ਨੇ ਬਹੁਤੇ ਪਾਣੀ ਦੇ ਵਿੱਚ ਬੜਾ ਖੁਸ਼ ਹੁੰਦੀਆਂ ਨੇ, ਪਰ ਜੇਕਰ ਪਾਣੀ ਥੋੜ੍ਹਾ ਹੋਵੇ ਸ਼ਿਕਾਰੀ ਆਣ ਕੇ ਇਹਨਾਂ ਨੂੰ ਫੜ ਕੇ ਲੈ ਜਾਂਦਾ।
ਹੁਣ ਦੇਖੋ ਗਰਮੀ ਬੜੀ ਪਈ, ਤਲਾਬ ਛੱਪੜ ਦਾ ਜਿਹੜਾ ਪਾਣੀ ਸੀ ਉਹ ਸੁੱਕ ਗਿਆ, ਪਾਣੀ ਹੌਲੀ ਹੌਲੀ ਘਟ ਗਿਆ।
ਹੁਣ ਦੇਖੋ ਗਰਮੀ ਬੜੀ ਪਈ, ਤਲਾਬ ਛੱਪੜ ਦਾ ਜਿਹੜਾ ਪਾਣੀ ਸੀ ਉਹ ਸੁੱਕ ਗਿਆ, ਪਾਣੀ ਹੌਲੀ ਹੌਲੀ ਘਟ ਗਿਆ।
ਪਾਣੀ ਘਟਣ ਦੇ ਨਾਲ ਜਿਹੜਾ ਪਾਣੀ ਥੋੜ੍ਹਾ ਹੋਣ ਕਰਕੇ ਹੁਣ ਗਰਮ ਜਲਦੀ ਹੋ ਜਾਂਦਾ।
ਪਾਣੀ ਘਟਣ ਦੇ ਨਾਲ ਜਿਹੜਾ ਪਾਣੀ ਥੋੜ੍ਹਾ ਹੋਣ ਕਰਕੇ ਹੁਣ ਜਲਦੀ ਹੋ ਜਾਂਦਾ।
ਹੁਣ ਗਰਮ ਹੁੰਦਾ ਤੇ ਪਾਣੀ ਦੇ ਵਿੱਚ ਹੀ ਮਛਲੀ ਰਹਿੰਦੀ ਏ, ਤੇ ਉਸ ਨੂੰ ਵੀ ਇਹ ਤਪਸ਼ ਜਿਹੜੀ ਏ, ਇਹ ਗਰਮੀ ਜਿਹੜੀ ਏ, ਗਰਮ ਪਾਣੀ ਉਸ ਦੇ ਸਰੀਰ ਨੂੰ ਵੀ ਦੁੱਖ ਦਿੰਦਾ।
ਗਰਮ ਹੁੰਦਾ ਤੇ ਪਾਣੀ ਦੇ ਵਿੱਚ ਹੀ ਮੱਛਲੀ ਰਹਿੰਦੀ ਹੈ ਤੇ ਗਰਮੀ ਜਿਹੜੀ ਗਰਮ ਪਾਣੀ ਦੁੱਖ ਦਿੰਦਾ।
ਹੁਣ ਜਿਹੜਾ ਸ਼ਿਕਾਰੀ ਆਉਂਦਾ ਹੈ ਮਛਲੀ ਫੜਨ ਵਾਲੇ ਵੀਰ, ਉਹ ਵੀ ਥੋੜ੍ਹੇ ਪਾਣੀ ਦੇ ਵਿੱਚ ਹੱਥ ਦੇ ਨਾਲ ਹੀ ਉਸ ਮਛਲੀ ਨੂੰ ਫੜ ਲੈਂਦੇ ਜਾਂ ਜਾਲ ਪਾਉਂਦੇ ਨੇ।
ਹੁਣ ਜਿਹੜਾ ਸ਼ਿਕਾਰੀ ਆਉਂਦਾ ਹੈ, ਮੱਛਲੀ ਫੜਨ ਵਾਲੇ ਵੀਰ, ਉਹ ਵੀ ਥੋੜ੍ਹੇ ਪਾਣੀ ਦੇ ਵਿੱਚ ਹੱਥ ਦੇ ਨਾਲ ਉਸ ਮੱਛਲੀ ਨੂੰ ਫੜ ਲੈਂਦੇ ਜਾਂ ਜਾਲ ਪਾਉਂਦੇ ਨੇ, ਉਹ ਮੱਛਲੀਆਂ ਬਹੁਤ ਜਲਦੀ ਉਸ ਜਾਲ ਵਿੱਚ ਆ ਜਾਂਦੀਆਂ, ਪਾਣੀ ਥੋੜ੍ਹਾ ਹੈ।
ਉਹ ਮਛਲੀਆਂ ਬਹੁਤ ਜਲਦੀ ਉਸ ਜਾਲ ਦੇ ਵਿੱਚ ਆ ਜਾਂਦੀਆਂ, ਕਿਉਂਕਿ ਪਾਣੀ ਥੋੜ੍ਹਾ ਹੈ। ਥੋੜ੍ਹੇ ਪਾਣੀ ਦੇ ਵਿੱਚ ਉਹ ਸਾਰੀਆਂ ਮਛਲੀਆਂ ਇੱਕ ਥਾਂ ਤੇ ਇਕੱਠੀਆਂ ਹੋਈਆਂ ਨੇ, ਰਹਿ ਰਹੀਆਂ ਨੇ, ਜੀਵਨ ਬਤੀਤ ਕਰ ਰਹੀਆਂ ਨੇ।
ਥੋੜ੍ਹੇ ਪਾਣੀ ਦੇ ਵਿੱਚ ਉਹ ਸਾਰੀਆਂ ਮੱਛਲੀਆਂ ਇੱਕ ਥਾਂ ਤੇ ਇਕੱਠੀਆਂ ਹੋਈਆਂ ਨੇ, ਕਰ ਰਹੀਆਂ ਨੇ, ਪਰ ਸ਼ਿਕਾਰੀ ਨੇ ਜਾਲ ਸੁੱਟਿਆ, ਉਹਨਾਂ ਮੱਛਲੀਆਂ ਨੂੰ ਫੜ ਲਿਆ।
ਪਰ ਸ਼ਿਕਾਰੀ ਨੇ ਜਾਲ ਸੁੱਟਿਆ, ਉਹਨਾਂ ਮਛਲੀਆਂ ਨੂੰ ਫੜ ਲਿਆ। ਇਹਨਾਂ ਨੂੰ ਬੜਾ ਦੁੱਖ ਹੁੰਦਾ।
ਇਹਨਾਂ ਨੂੰ ਬੜਾ ਦੁੱਖ ਹੁੰਦਾ।
ਹੁਣ ਵਰਖਾ ਹੋਈ ਏ, ਵਰਖਾ ਹੋਣ ਦੇ ਨਾਲ ਪਾਣੀ ਬਹੁਤਾ ਹੋ ਗਿਆ ਤੇ ਮਛਲੀਆਂ ਪਾਣੀ ਦੇ ਉੱਤੇ ਤੈਰਦੀਆਂ ਨੇ, ਬੜੀਆਂ ਖੁਸ਼, ਇਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਹੈ।
ਹੁਣ ਵਰਖਾ ਹੋਈ ਹੈ, ਵਰਖਾ ਹੋਣ ਦੇ ਨਾਲ ਪਾਣੀ ਬਹੁਤਾ ਹੋ ਗਿਆ ਤੇ ਮੱਛਲੀਆਂ ਪਾਣੀ ਤੇ ਤੈਰਦੀਆਂ ਨੇ,
ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਨਾਗਾ, ਮਿਰਗਾ, ਮੱਛੀਆਂ, ਮਛਲੀਆਂ, ਰਸੀਆਂ।
ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਨਾਗਾ, ਮਿਰਗਾ,
ਰਸੀਆਂ ਦਾ ਭਾਵ ਜਿਹੜੇ ਖਾਣ ਪੀਣ ਦੇ ਬੜੇ ਸ਼ੌਕੀਨ ਹੋਣ, ਇਹਨਾਂ ਨੂੰ ਬੜਾ ਚਾਅ ਹੁੰਦਾ ਹੈ, ਹੁਣ ਵਰਖਾ ਹੋਈ ਏ, ਖੀਰ ਪੂੜੇ ਬਣਾਵਾਂਗੇ, ਮੌਜ ਮਸਤੀ ਕਰਾਂਗੇ, ਬੜੀ ਖੁਸ਼ੀ ਹੋਵੇਗੀ ਪਦਾਰਥ ਖਾ ਕੇ।
ਰੱਸੀਆਂ ਦਾ ਭਾਵ ਜਿਹੜੇ ਖਾਣ ਪੀਣ ਦੇ ਇਹਨਾਂ ਨੂੰ ਬੜਾ ਚਾਅ ਹੁੰਦਾ ਹੈ, ਵਰਖਾ ਹੋਈ ਬਣਾਵਾਂਗੇ, ਮੌਜ ਮਸਤੀ ਕਰਾਂਗੇ, ਹੋਵੇਗੀ ਪਦਾਰਥ ਖਾ ਕੇ।
ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਇਹਨਾਂ ਨੂੰ ਬੜਾ ਚਾਅ ਚੜ੍ਹਿਆ ਚਾਰੇ ਚੀਜ਼ਾਂ ਨੂੰ।
ਨਾਨਕ ਪਾਤਸ਼ਾਹ ਜੀ ਕਹਿੰਦੇ, ਇਹਨਾਂ ਨੂੰ ਬੜਾ ਚਾਅ ਚੜ੍ਹਿਆ ਚਾਰੇ ਚੀਜ਼ਾਂ ਦਾ।
ਨਾਨਕ ਸਾਵਣ ਜੇ ਵਸੈ ਚਹੁ ਉਮਾਹਾ, ਮਹਾ ਦਾ ਭਾਵ ਖੁਸ਼ੀ ਖੇੜਾ।
ਨਾਨਕ ਸਾਵਣ ਜੇ ਵਸੈ ਮਹਾ ਦਾ ਭਾਵ ਖੁਸ਼ੀ ਖੇੜਾ।
ਚਹੁ ਉਮਾਹਾ ਹੋਏ ਨਾਗਾਂ, ਮਿਰਗਾਂ, ਮੱਛੀਆਂ, ਰਸੀਆਂ, ਘਰ ਧਨ ਹੋਏ।
ਮਹਾ ਹੋਏ ਨਾਗਾਂ, ਮਿਰਗਾਂ, ਮੱਛੀਆਂ, ਰੱਸੀਆਂ, ਘਰ ਧਨ ਘਰ ਦੌਲਤ, ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਆਪਾਂ ਪਦਾਰਥ ਲਿਆਵਾਂਗੇ, ਖੀਰ, ਮਠਿਆਈਆਂ, ਪੂੜੇ ਬਣਾਵਾਂਗੇ ਤੇ ਖਾਵਾਂਗੇ, ਬੜਾ ਚਾਅ ਬੜਾ ਠੰਡਾ ਹੋਣਾ,
ਜਿਨ੍ਹਾਂ ਦੇ ਘਰ ਧਨ ਦੌਲਤ ਏ, ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਹੁਣ ਆਪਾਂ ਪਦਾਰਥ ਲਿਆਵਾਂਗੇ, ਖੀਰ, ਮਠਿਆਈਆਂ, ਪੂੜੇ ਬਣਾਵਾਂਗੇ ਤੇ ਖਾਵਾਂਗੇ, ਬੜਾ ਚਾਅ ਹੋਣਾ, ਮੌਸਮ ਬੜਾ ਠੰਡਾ ਹੋਣਾ, ਮੌਸਮ ਸੁਹਾਵਣਾ ਹੋ ਗਿਆ ਹੈ, ਹੁਣ ਇਹ ਆਪਾਂ ਪਕੌੜੇ ਬਣਾਵਾਂਗੇ, ਨਾਲ ਚਾਹ ਬਣਾਵਾਂਗੇ, ਮਠਿਆਈ ਲਿਆਵਾਂਗੇ, ਖਾਵਾਂਗੇ, ਖੁਸ਼ੀ ਮਨਾਵਾਂਗੇ।
ਹੋ ਗਿਆ। ਹੁਣ ਆਪਾਂ ਪਕੌੜੇ ਬਣਾਵਾਂਗੇ, ਚਾਹ ਬਣਾਵਾਂਗੇ, ਮਠਿਆਈ ਲਿਆਵਾਂਗੇ, ਖਾਵਾਂਗੇ,
ਇਹਨਾਂ ਨੂੰ ਬੜਾ ਚਾਅ ਚੜ੍ਹਦਾ ਹੈ।
ਇਹਨਾਂ ਨੂੰ ਬੜਾ ਚਾਅ ਚੜ੍ਹਦਾ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਅਗਲੇ ਸ਼ਲੋਕ ਦੇ ਵਿੱਚ ਬੜੀਆਂ ਉਦਾਹਰਨਾਂ ਸੁੰਦਰ ਕੀਮਤੀ ਦੇ ਕੇ ਸਮਝਾਇਆ ਕਿ ਭਾਈ ਇਹ ਮਹੀਨਾ ਸਾਰਿਆਂ ਨੂੰ ਸੁੱਖ ਦੇਣ ਵਾਲਾ ਨਹੀਂ, ਦੁੱਖ ਦੇਣ ਵਾਲਾ ਵੀ ਬਹੁਤ ਹੈ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਅਗਲੇ ਸ਼ਲੋਕ ਦੇ ਵਿੱਚ ਬੜੀਆਂ ਉਦਾਹਰਨਾਂ ਸਮਝਾਇਆ ਕਿ ਭਾਈ ਇਹ ਮਹੀਨਾ ਸਾਰਿਆਂ ਨੂੰ ਸੁੱਖ ਦੇਣ ਵਾਲਾ ਨਹੀਂ, ਦੁੱਖ ਦੇਣ ਵਾਲਾ ਵੀ ਬਹੁਤ ਹੈ।
ਸਤਿਗੁਰੂ ਜੀ, ਵਰਖਾ ਹੋਈ ਏ, ਹਰਿਆਲੀ ਹੋਈ ਹੈ, ਜਿਹੜੀ ਬਨਸਪਤੀ ਸੁੱਕ ਸੜ ਰਹੇ ਸੀ ਉਹ ਹੁਣ ਖਿੜ ਗਈ ਏ, ਫੁੱਲ ਮਹਿਕਾਂ ਦੇ ਰਹੇ ਨੇ, ਪੰਛੀ ਚਹਿਚਹਾ ਰਹੇ ਨੇ, ਤੇ ਫਿਰ ਵੀ ਮਨੁੱਖ ਦੁਖੀ ਏ।
ਸਤਿਗੁਰੂ ਜੀ, ਵਰਖਾ ਹੋਈ ਏ, ਹਰਿਆਲੀ ਹੋਈ ਹੈ, ਬਨਸਪਤੀ ਸੁੱਕ ਸੜ ਰਹੀ ਸੀ, ਉਹ ਖਿੜ ਗਈ ਏ, ਫੁੱਲ ਮਹਿਕਾਂ ਦੇ ਰਹੇ ਨੇ, ਪੰਛੀ ਚਹਿਚਹਾ ਰਹੇ ਨੇ, ਤੇ ਫਿਰ ਵੀ ਮਨੁੱਖ ਦੁਖੀ ਹੈ।
ਸਤਿਗੁਰੂ ਜੀ ਕਹਿਣ ਲੱਗੇ ਕਿ ਜਿਨ੍ਹਾਂ ਦੇ ਜੀਵਨ ਦੇ ਵਿੱਚ ਰਸ ਨਹੀਂ ਨਾ, ਉਹ ਫਿਰ ਵੀ ਦੁਖੀ ਰਹਿੰਦੇ ਨੇ।
ਸਤਿਗੁਰੂ ਜੀ ਕਹਿਣ ਲੱਗੇ ਕਿ ਜਿਨ੍ਹਾਂ ਦੇ ਜੀਵਨ ਦੇ ਵਿੱਚ ਰਸ ਨਹੀਂ ਨਾ, ਉਹ ਫਿਰ ਵੀ ਦੁਖੀ ਰਹਿੰਦੇ ਨੇ।
ਸਤਿਗੁਰੂ ਜੀ ਉਹ ਕੌਣ ਨੇ?
ਸਤਿਗੁਰੂ ਜੀ ਉਹ ਕੌਣ ਨੇ?
ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਨਾਨਕ ਸਾਵਣ ਜੇ ਬਹੈ
ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਨਾਨਕ ਸਾਵਣ ਹੈ
ਚਹੂੰ ਵਿਛੋੜਾ ਹੋਏ।
ਚਹੂੰ ਵਿਛੋੜਾ ਹੋਏ, ਦਾ ਭਾਵ
ਵਿਛੋੜੇ ਦਾ ਭਾਵ ਦੁੱਖ। ਗਾਇ ਪੂਤਾ ਨਿਰਧਨਾ ਪੰਥੀ ਚਾਕਰ ਹੋਏ।
ਪੂਤਾ ਨਿਰਧਨਾ ਪੰਥੀ ਚਾਕਰ ਹੋਏ।
ਇਹ ਵੀ ਚਾਰ ਦਾ ਜ਼ਿਕਰ ਕੀਤਾ ਹੈ।
ਇਹ ਵੀ ਚਾਰ ਦਾ ਜ਼ਿਕਰ
ਗਾਇ ਪੂਤਾ, ਗਾਂ ਦਾ ਪੁੱਤ ਭਾਵ ਬਲਦ।
ਗਾਂ ਪੂਤਾ, ਗਾਂ ਦਾ ਪੁੱਤ ਭਾਵ ਬਲਦ।
ਹੁਣ ਤੇ ਵਰਖਾ ਹੋਈ ਏ, ਗਰਮੀ ਘਟੀ ਏ, ਇਹਨੂੰ ਦੁੱਖ ਕਾਹਦਾ ਹੋਇਆ?
ਵਰਖਾ ਹੋਈ, ਗਰਮੀ ਘਟੀ, ਦੁੱਖ ਕਾਹਦਾ ਹੋਇਆ?
ਕਹਿੰਦਾ ਵੀ ਮੈਂ ਤਾਂ ਦੁਖੀ ਏ, ਹੁਣ ਵਰਖਾ ਹੋਈ ਏ ਤੇ ਕਿਸਾਨ ਨੇ ਕੀ ਕਰਨਾ ਵਾ, ਮੈਨੂੰ ਖੇਤ ਵਾਹੁਣ ਲਈ ਲੈ ਜਾਣਾ ਸਵੇਰੇ ਸਵਖਤੇ।
ਮੈਂ ਤਾਂ ਦੁਖੀ ਏ, ਵਰਖਾ ਹੋਈ ਤੇ ਕਰਨਾ ਵਾ, ਖੇਤ ਵਾਹੁਣ ਲਈ ਲੈ ਜਾਣਾ
ਹੁਣ ਚਲੋ ਟਰੈਕਟਰ ਆ ਗਏ ਨੇ, ਸਮਾਂ ਬਦਲ ਗਿਆ, ਪਰ ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਕੀ ਕਰਦੇ ਸੀ, ਜਦੋਂ ਵਰਖਾ ਹੋਣੀ, ਖੇਤ ਸਿੰਚਿਆ ਜਾਣਾ ਤੇ ਕਿਸਾਨਾਂ ਨੇ 4 ਵਜੇ ਹੀ ਆਪਣੇ ਬਲਦ ਲੈ ਕੇ ਖੇਤਾਂ ਨੂੰ ਚੱਲ ਪੈਣਾ
ਸਮਾਂ ਬਦਲ ਗਿਆ। ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਕੀ ਕਰਦੇ ਸੀ, ਜਦੋਂ ਵਰਖਾ ਹੋਣੀ, ਜਾਣਾ ਕਿਸਾਨਾਂ ਨੇ 4 ਵਜੇ ਹੀ ਆਪਣੇ ਬਲਦ ਲੈ ਕੇ ਖੇਤਾਂ ਨੂੰ ਚੱਲ ਪੈਣਾ।
ਵੀ ਠੰਡੇ ਠੰਡੇ 12 ਵਜੇ ਤੱਕ ਮੈਂ ਇੱਕ ਖੇਤ ਵਾਹ ਆਵਾਂ।
ਠੰਡੇ ਠੰਡੇ 12 ਵਜੇ ਤੱਕ ਮੈਂ ਖੇਤ ਵਾਹ ਆਵਾਂ।
ਹੁਣ ਉਸ ਬਲਦ ਨੂੰ ਜਿਹਨੇ ਹੁਣ ਸਾਰਾ ਸਮਾਂ ਭਾਵ 12 ਵਜੇ ਤੱਕ ਪੰਜਾਲੀ ਦੇ ਹੇਠਾਂ ਆਣ ਕੇ ਹਲ ਵਾਹੁਣਾ, ਉਹਨੂੰ ਤੇ ਦੁੱਖ ਹੋਵੇਗਾ ਨਾ।
ਉਸ ਬਲਦ ਨੂੰ ਜਿਹਨੇ ਹੁਣ ਭਾਵ 12 ਵਜੇ ਤੱਕ ਹਲ ਵਾਹੁਣਾ, ਦੁੱਖ ਹੋਵੇ।
ਫਿਰ ਕਿਸਾਨ ਨੇ ਆਉਂਦਿਆਂ ਫਿਰ ਪੱਠੇ ਵੱਢ ਲੈਣੇ ਨੇ ਤੇ ਉੱਤੇ ਰੇਹੜਾ ਰੱਖ ਲੈਣਾ ਗੱਡਾ।
ਕਿਸਾਨ ਨੇ ਆਉਂਦਿਆਂ ਫਿਰ ਪੱਠੇ ਵੱਢ ਲੈਣੇ ਤੇ ਰੇੜਾ ਰੱਖ ਲੈਣਾ ਗੱਡਾ।
ਹੁਣ ਜਦੋਂ ਚਿੱਕੜ ਦੇ ਵਿੱਚ ਉਸ ਨੂੰ ਜ਼ੋਰ ਲਾ ਕੇ ਪੱਠੇ ਲੈ ਕੇ ਲੰਘਣਾ ਪੈਂਦਾ, ਫਿਰ ਜ਼ੋਰ ਲੱਗਦਾ, ਦੁਖੀ ਹੁੰਦਾ।
ਹੁਣ ਚਿੱਕੜ ਦੇ ਵਿੱਚ ਜ਼ੋਰ ਲਾ ਕੇ ਪੱਠੇ ਲੈ ਕੇ ਲੰਘਣਾ ਪੈਂਦਾ, ਫਿਰ ਜ਼ੋਰ ਲੱਗਦਾ, ਦੁਖੀ ਹੁੰਦਾ।
ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਗਾਈ ਪੂਤਾ, ਗਾਂ ਦਾ ਪੁੱਤਰ ਬੌਲਦ, ਇਹਨੂੰ ਬੜਾ ਦੁੱਖ ਹੋਇਆ।
ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਗਾਈ ਪੂਤਾ, ਗਾਂ ਦਾ ਪੁੱਤਰ ਬਲਦ, ਇਹਨੂੰ ਬੜਾ ਦੁੱਖ ਹੋਇਆ।
ਗਾਈ ਪੂਤਾ ਨਿਰਧਨਾ, ਧਨ ਕਹਿੰਦੇ ਨੇ ਜਿਹਦੇ ਕੋਲ ਧਨ ਨਹੀਂ, ਭਾਵ ਜਿਹਦੇ ਕੋਲ ਪੈਸਾ ਨਹੀਂ।
ਗਾਈ ਪੂਤਾ ਨਿਰਧਨਾ, ਧਨ ਕਹਿੰਦੇ ਨੇ ਜਿਹਦੇ ਕੋਲ ਧਨ ਨਹੀਂ, ਭਾਵ ਜਿਹਦੇ ਕੋਲ ਪੈਸਾ ਨਹੀਂ।
ਗਾਈ ਪੂਤਾ ਨਿਰਧਨਾ, ਜਿਸ ਦੇ ਕੋਲ ਪੈਸਾ ਨਹੀਂ ਉਸ ਨੂੰ ਦੁੱਖ ਹੋਇਆ, ਕਿਉਂਕਿ ਉਹ ਵਿਚਾਰੇ ਨੇ ਮੇਰੇ ਵਰਗੇ ਨੇ ਦਿਹਾੜੀ ਜਾਣਾ ਸੀ,
ਗਾਈ ਪੂਤਾ ਨਿਰਧਨਾ, ਪੈਸਾ ਨਹੀਂ, ਦੁੱਖ ਹੋਇਆ, ਕਿਉਂਕਿ ਵਿਚਾਰੇ ਦਿਹਾੜੀ ਜਾਣਾ,
ਦਿਹਾੜੀ ਜਾ ਕੇ ਜਿਹੜਾ 200-250 ਰੁਪਇਆ ਕਮਾਉਣਾ ਸੀ, ਉਸ ਦਾ ਆਟਾ ਲਿਆਉਣਾ ਸੀ, ਦਾਲ ਲਿਆਉਣੀ ਸੀ, ਸਬਜ਼ੀ ਲਿਆਉਣੀ ਸੀ, ਕੋਈ ਘਰ ਦੀ ਦਵਾਈ ਲਿਆਉਣੀ ਸੀ, ਕੁਝ ਬੱਚਿਆਂ ਦਾ ਸਮਾਨ ਲਿਆਉਣਾ ਸੀ।
ਦਿਹਾੜੀ ਜਾ ਕੇ ਜਿਹੜਾ 200-250 ਰੁਪਇਆ ਕਮਾਉਣਾ ਸੀ, ਉਸ ਦਾ ਆਟਾ ਲਿਆਉਣਾ ਸੀ, ਦਾਲ ਲਿਆਉਣੀ ਸੀ, ਸਬਜ਼ੀ ਲਿਆਉਣੀ ਸੀ, ਕੋਈ ਘਰ ਦੀ ਦਵਾਈ ਲਿਆਉਣੀ ਸੀ, ਕੁਝ ਬੱਚਿਆਂ ਦਾ ਸਮਾਨ ਲਿਆਉਣਾ ਸੀ, ਵਰਖਾ ਹੋ ਗਈ।
ਹੁਣ ਵਰਖਾ ਹੋ ਗਈ। ਹੁਣ ਜਿਹਦੀ ਦਿਹਾੜੀ ਟੁੱਟ ਗਈ ਏ, ਕਿਉਂਕਿ ਉਹਨੂੰ ਤੇ ਇਹ ਰੋਣਾ ਪਿਆ ਕਿ ਭਾਈ ਮੇਰੀ ਤੇ ਦਿਹਾੜੀ ਟੁੱਟ ਗਈ, ਮੈਂ ਪੈਸੇ ਕਿੱਥੋਂ ਲਿਆਵਾਂਗਾ ਤੇ ਇਹ ਸਮਾਨ ਕਿੱਥੋਂ ਆਉਣਾ।
ਦਿਹਾੜੀ ਟੁੱਟ ਗਈ ਹੈ, ਉਹਨੂੰ ਤੇ ਇਹ ਰੋਣਾ ਪਿਆ ਦਿਹਾੜੀ ਕਿੱਥੋਂ ਲਿਆਵਾਂਗਾ ਤੇ ਸਮਾਨ ਕਿੱਥੋਂ ਆਉਣਾ।
ਹੁਣ ਰੋਟੀ ਤੇ ਪੈਸੇ ਦੇ ਨਾਲ ਹੀ ਆਉਣੀ ਹੈ ਨਾ, ਦਾਲ ਸਬਜ਼ੀ ਤਾਂ ਹੀ ਆਵੇਗੀ।
ਹੁਣ ਰੋਟੀ ਤੇ ਪੈਸੇ ਦੇ ਨਾਲ ਹੀ ਆਉਣੀ ਹੈ, ਦਾਲ ਸਬਜ਼ੀ ਤਾਂ ਹੀ ਆਵੇਗੀ, ਪਰ ਉਹ ਬਹੁਤ ਦੁਖੀ ਹੈ
ਪਰ ਉਹ ਮਨੁੱਖ ਬਹੁਤ ਦੁਖੀ ਹੈ ਜਿਹਦੇ ਕੋਲ ਧਨ ਨਹੀਂ।
ਜਿਹਦੇ ਕੋਲ ਧਨ ਨਹੀਂ।
ਗਾਇ ਕੂਤਾ ਨਿਰਧਨਾ ਪੰਥੀ।
ਗਾਈ ਕੂਤਾ ਨਿਰਧਨਾ ਪੰਥੀ, ਪੰਥੀ ਕਹਿੰਦੇ ਨੇ ਜਿਹੜਾ ਪੰਥ ਰਸਤੇ ਤੇ ਚੱਲਣ ਵਾਲਾ।
ਪੰਥੀ ਕਹਿੰਦੇ ਨੇ ਜਿਹੜਾ ਪੰਥ ਰਸਤੇ ਤੇ ਚੱਲਣ ਵਾਲਾ। ਹੁਣ ਜਿਹੜਾ ਬੰਦਾ ਰਸਤੇ ਤੇ ਜਾਣ ਵਾਲਾ ਹੈ, ਇਹ ਥੋੜ੍ਹਾ ਕਿ ਸਾਰਿਆਂ ਕੋਲ ਗੱਡੀਆਂ ਨੇ।
ਜਿਹੜਾ ਬੰਦਾ ਰਸਤੇ ਤੇ ਜਾਣ ਵਾਲਾ ਹੈ, ਇਹ ਥੋੜ੍ਹਾ ਕਿ ਸਾਰਿਆਂ ਕੋਲ ਗੱਡੀਆਂ ਨੇ।
ਕੋਈ ਸਾਡੇ ਵਰਗਾ ਪੈਦਲ ਵੀ ਜਾਣ ਵਾਲਾ ਹੁੰਦਾ, ਕੋਈ ਸਾਈਕਲ ਤੇ ਜਾਣ ਵਾਲਾ ਹੁੰਦਾ, ਕੋਈ ਮੋਟਰਸਾਈਕਲ ਤੇ ਜਾਣ ਵਾਲਾ।
ਸਾਡੇ ਵਰਗਾ ਪੈਦਲ ਵੀ ਜਾਣ ਵਾਲਾ ਹੁੰਦਾ, ਕੋਈ ਸਾਈਕਲ ਤੇ ਜਾਣ ਵਾਲਾ ਹੁੰਦਾ, ਕੋਈ ਮੋਟਰਸਾਈਕਲ ਤੇ ਜਾਣ ਵਾਲਾ।
ਪਰ ਜੇਕਰ ਮਨੁੱਖ ਨੇ ਕਿਸੇ ਕੰਮ ਜਾਣਾ ਰਸਤੇ ਤੇ, ਹੁਣ ਵਰਖਾ ਬਹੁਤ ਹੋ ਰਹੀ ਏ, ਵਰਖਾ ਦੇ ਨਾਲ ਪਾਣੀ ਹੋਵੇਗਾ, ਪਾਣੀ ਦੇ ਨਾਲ ਚਿੱਕੜ ਹੋਵੇਗਾ, ਤੇ ਉਸ ਮਨੁੱਖ ਨੇ ਆਪਣੀ ਮੰਜ਼ਿਲ ਤੇ ਪਹੁੰਚਣਾ ਤੇ ਉਹਨੂੰ ਕਿੰਨਾ ਦੁਖੀ ਹੋਣਾ ਪਵੇਗਾ
ਪਰ ਜੇਕਰ ਮਨੁੱਖ ਨੇ ਕਿਸੇ ਕੰਮ ਜਾਣਾ ਰਸਤੇ ਤੇ, ਵਰਖਾ ਬਹੁਤ ਹੋ ਰਹੀ ਹੈ, ਵਰਖਾ ਦੇ ਨਾਲ ਪਾਣੀ ਹੋਵੇਗਾ, ਪਾਣੀ ਦੇ ਨਾਲ ਹੋਵੇਗਾ, ਉਸ ਮਨੁੱਖ ਨੇ ਆਪਣੀ ਮੰਜ਼ਿਲ ਤੇ ਪਹੁੰਚਣਾ ਤੇ ਉਹਨੂੰ ਕਿੰਨਾ ਦੁਖੀ ਹੋਣਾ ਪਵੇਗਾ
ਕਿ ਕੱਪੜੇ ਭਿੱਜ ਜਾਣੇ ਨੇ, ਸਮਾਨ ਨਾ ਭਿੱਜ ਜਾਵੇ, ਕੋਈ ਸਮਾਨ ਲੈ ਕੇ ਜਾਣਾ ਹੋਵੇ, ਉਸ ਨੂੰ ਬਹੁਤ ਦੁੱਖ ਹੁੰਦਾ।
ਕਿ ਕੱਪੜੇ ਸਮਾਨ ਨਾ ਭਿੱਜ ਜਾਵੇ, ਕੋਈ ਸਮਾਨ ਲੈ ਕੇ ਜਾਣਾ ਹੋਵੇ, ਉਸ ਨੂੰ ਬਹੁਤ ਦੁੱਖ।
ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਚੌਥਾ ਚਾਕਰ।
ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਚੌਥਾ ਚਾਕਰ, ਚਾਕਰ ਦਾ ਭਾਵ ਨੌਕਰੀ ਵਾਲਾ
ਚਾਕਰ ਦਾ ਭਾਵ ਨੌਕਰੀ ਵਾਲਾ ਮਨੁੱਖ, ਉਹਨੂੰ ਬੜਾ ਦੁੱਖ ਹੁੰਦਾ ਕਿਉਂਕਿ ਉਹਨੇ ਸਮੇਂ ਸਿਰ ਪਹੁੰਚਣਾ ਹੈ।
ਉਹਨੂੰ ਬੜਾ ਦੁੱਖ ਹੁੰਦਾ ਕਿਉਂਕਿ ਉਹਨੇ ਸਮੇਂ ਸਿਰ ਪਹੁੰਚਣਾ ਹੈ।
ਹੁਣ ਉਸਨੇ ਸਾਈਕਲ ਤੇ ਜਾਣਾ ਹੈ, ਪੈਦਲ ਜਾਣਾ, ਚਾਹੇ ਮੋਟਰਸਾਈਕਲ ਤੇ ਜਾਣਾ ਹੈ।
ਹੁਣ ਉਸਨੇ ਸਾਈਕਲ ਤੇ ਜਾਣਾ ਹੈ, ਪੈਦਲ ਜਾਣਾ, ਚਾਹੇ ਮੋਟਰਸਾਈਕਲ ਤੇ ਜਾਣਾ ਹੈ।
ਹੁਣ ਜਦੋਂ ਉਹ ਮਨੁੱਖ ਘਰੋਂ ਨਿਕਲਦਾ, ਵਰਖਾ ਅੱਤ ਦੀ ਹੋ ਰਹੀ ਏ, ਉਹਨੂੰ ਸਭ ਤੋਂ ਪਹਿਲਾਂ ਇਹ ਹੁੰਦਾ ਕਿ ਮੈਂ ਆਪਣੇ ਬਸਤਰ ਬਚਾ ਲਵਾਂ,
ਹੁਣ ਜਦੋਂ ਘਰੋਂ ਨਿਕਲਦਾ, ਵਰਖਾ ਅੱਧੀ ਹੋ ਰਹੀ ਹੈ, ਉਹਨੂੰ ਸਭ ਤੋਂ ਪਹਿਲਾਂ ਇਹ ਹੁੰਦਾ ਕਿ ਮੈਂ ਆਪਣੇ ਬਸਤਰ ਬਚਾ ਲਵਾਂ,
ਕਿਉਂਕਿ ਬਸਤਰ ਗਿੱਲੇ ਹੋਣ ਦੇ ਨਾਲ ਮੇਰੇ ਸਰੀਰ ਨੂੰ ਕੋਈ ਰੋਗ ਨਾ ਲੱਗ ਜਾਵੇ।
ਕਿਉਂਕਿ ਗਿੱਲੇ ਹੋਣ ਦੇ ਨਾਲ ਨਾ ਲੱਗ ਜਾਵੇ।
ਸਭ ਤੋਂ ਪਹਿਲਾਂ ਉਹ ਆਪਣਾ ਬਚਾਅ ਕਰਦਾ ਹੈ।
ਸਭ ਤੋਂ ਪਹਿਲਾਂ ਉਹ ਆਪਣਾ ਬਚਾਅ ਕਰਦਾ ਹੈ, ਫਿਰ ਜਿਸ ਵਹੀਕਲ ਤੇ ਜਾਣਾ ਹੈ, ਕੋਸ਼ਿਸ਼ ਹੁੰਦੀ ਹੈ ਕਿ ਉਹ ਤਿਲਕ ਨਾ ਜਾਵੇ।
ਫਿਰ ਜਿਸ ਵਹੀਕਲ ਤੇ ਜਾਣਾ ਹੈ, ਕੋਸ਼ਿਸ਼ ਹੁੰਦੀ ਹੈ ਕਿ ਉਹ ਤਿਲਕ ਨਾ ਜਾਵੇ। ਮੰਜ਼ਿਲ ਤੇ ਪਹੁੰਚਣਾ, ਇਹ ਨਾ ਹੋਵੇ ਕਿ ਮੈਂ ਆਪਣੇ ਕੰਮ ਤੋਂ ਪਹੁੰਚਣ ਤੋਂ ਪਹਿਲਾਂ ਹਸਪੀਟਲ ਪਹੁੰਚਿਆ ਹੋਵਾਂ, ਕਿਉਂਕਿ ਚਿੱਕੜ ਬਹੁਤ ਹੈ, ਵਰਖਾ ਹੈ।
ਇਹ ਨਾ ਹੋਵੇ ਕਿ ਮੈਂ ਆਪਣੇ ਕੰਮ ਤੋਂ ਪਹੁੰਚਣ ਤੋਂ ਪਹਿਲਾਂ ਹਸਪੀਟਲ ਪਹੁੰਚਿਆ ਹੋਵਾਂ, ਕਿਉਂਕਿ ਚਿੱਕੜ ਬਹੁਤ ਵਰਖਾ ਹੈ, ਵਰਖਾ ਦੇ ਨਾਲ ਸੜਕ ਤੇ ਇੰਨਾ ਪਾਣੀ ਹੁੰਦਾ, ਟੋਇਆ ਵੀ ਦਿਖਾਈ ਨਹੀਂ ਦਿੰਦਾ।
ਵਰਖਾ ਦੇ ਨਾਲ ਕਈ ਵਾਰੀ ਸੜਕ ਤੇ ਇੰਨਾ ਪਾਣੀ ਹੁੰਦਾ, ਮਨੁੱਖ ਨੂੰ ਟੋਇਆ ਵੀ ਦਿਖਾਈ ਨਹੀਂ ਦਿੰਦਾ। ਹੁਣ ਜਿਸ ਸੀਵਰੇਜ ਦਾ ਉੱਪਰ ਕਵਰ ਨਹੀਂ, ਜੇ ਉਸ ਦੇ ਵਿੱਚ ਮਨੁੱਖ ਦਾ ਮੋਟਰਸਾਈਕਲ ਪੈ ਜਾਵੇ, ਇੱਥੋਂ ਤੱਕ ਮੋਟਰਸਾਈਕਲ ਤੇ ਜਾਏਗਾ, ਮਨੁੱਖ ਦੀ ਆਪਣੀ ਜਾਨ ਵੀ ਜਾ ਸਕਦੀ ਹੈ।
ਕਵਰ ਨਹੀਂ, ਉਸ ਦੇ ਵਿੱਚ ਮਨੁੱਖ ਦਾ ਮੋਟਰਸਾਈਕਲ ਪੈ ਜਾਵੇ, ਮੋਟਰਸਾਈਕਲ ਤੇ ਜਾਏਗਾ, ਮਨੁੱਖ ਦੀ ਆਪਣੀ ਜਾਨ ਵੀ ਜਾ ਸਕਦੀ ਹੈ,
ਕਿਉਂਕਿ ਮਨੁੱਖ ਨੂੰ ਪਤਾ ਨਹੀਂ ਕਿ ਜਿਸ ਰਸਤੇ ਤੇ ਮੈਂ ਜਾ ਰਿਹਾ ਇਸ ਦੇ ਉੱਪਰ ਬਹੁਤ ਵੱਡਾ ਖੱਡਾ ਹੈ।
ਕਿਉਂਕਿ ਮਨੁੱਖ ਨੂੰ ਪਤਾ ਨਹੀਂ ਜਿਸ ਰਸਤੇ ਤੇ ਮੈਂ ਜਾ ਰਿਹਾ ਬਹੁਤ ਵੱਡਾ ਖੱਡਾ ਹੈ।
ਮਨੁੱਖ ਨੂੰ ਸੱਟ ਵੀ ਲੱਗ ਜਾਂਦੀ ਏ, ਲੱਤ ਟੁੱਟ ਸਕਦੀ ਏ, ਜਾਨ ਵੀ ਜਾ ਸਕਦੀ ਏ, ਪਰ ਉਹ ਮਨੁੱਖ ਨੇ ਆਪਣੀ ਮੰਜ਼ਿਲ ਤੇ ਪਹੁੰਚਣਾ ਹੁੰਦਾ, ਉਹ ਇਸ ਉਦਮ ਦੇ ਨਾਲ ਆਪਣੀ ਮੰਜ਼ਿਲ ਵੱਲ ਵੱਧਦਾ ਹੈ।
ਮਨੁੱਖ ਨੂੰ ਸੱਟ ਵੀ ਲੱਗ ਜਾਂਦੀ ਹੈ, ਲੱਤ ਟੁੱਟ ਸਕਦੀ ਹੈ, ਜਾਨ ਵੀ ਜਾ ਸਕਦੀ ਹੈ, ਪਰ ਉਹ ਮਨੁੱਖ ਨੇ ਆਪਣੀ ਹੁੰਦਾ, ਉਦਮ ਦੇ ਨਾਲ ਆਪਣੀ ਮੰਜ਼ਿਲ ਵੱਲ ਵਧਦਾ।
ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਜਿਹੜਾ ਨੌਕਰੀ ਵਾਲਾ ਮਨੁੱਖ ਹੈ ਉਸ ਨੂੰ ਬੜਾ ਦੁੱਖ ਹੁੰਦਾ ਹੈ ਕਿ ਵਰਖਾ ਹੋ ਗਈ ਹੈ, ਹੁਣ ਮੈਂ ਕਿਵੇਂ ਆਪਣੇ ਮੰਜ਼ਿਲ ਤੇ ਆਪਣੇ ਕੰਮ ਤੇ ਪਹੁੰਚਾਂ।
ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜਿਹੜਾ ਨੌਕਰੀ ਵਾਲਾ ਮਨੁੱਖ ਹੈ, ਬੜਾ ਹੁੰਦਾ ਕਿ ਵਰਖਾ ਹੋ ਗਈ ਹੈ, ਮੈਂ ਕਿਵੇਂ ਆਪਣੇ ਮੰਜ਼ਿਲ ਤੇ ਆਪਣੇ ਕੰਮ ਤੇ ਪਹੁੰਚਾਂ।
ਗੁਰੂ ਨਾਨਕ ਪਾਤਸ਼ਾਹ ਜੀ ਕਹਿਣਗੇ ਗਾਈ ਕੂਤਾ ਨਿਰਧਨਾ ਪੰਥੀ ਚਾਕਰ ਹੋਏ, ਇਹਨਾਂ ਨੂੰ ਬੜਾ ਦੁੱਖ ਹੁੰਦਾ ਹੈ।
ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਕੂਤਾ ਨਿਰਧਨਾ ਪੰਥੀ ਚਾਕਰ ਹੋਏ, ਇਹਨਾਂ ਨੂੰ ਬੜਾ ਦੁੱਖ ਹੁੰਦਾ।
ਇਸੇ ਤਰ੍ਹਾਂ ਗੁਰਬਾਣੀ ਹੈ।
ਇਸੇ ਤਰ੍ਹਾਂ ਗੁਰਬਾਣੀ,
ਗੁਰਬਾਣੀ ਬਹੁਤਿਆਂ ਨੂੰ ਸੁੱਖ ਵੀ ਬਹੁਤ ਦਿੰਦੀ ਹੈ,
ਗੁਰਬਾਣੀ ਬਹੁਤਿਆਂ ਨੂੰ ਸੁੱਖ ਵੀ ਬਹੁਤ ਦਿੰਦੀ ਹੈ,
ਪਰ ਸਾਰਿਆਂ ਨੂੰ ਸੁੱਖ ਵੀ ਨਹੀਂ ਦਿੰਦੀ।
ਪਰ ਸਾਰਿਆਂ ਨੂੰ ਸੁੱਖ ਨਹੀਂ ਦਿੰਦੀ।
ਇਹ ਬਹੁਤਿਆਂ ਨੂੰ ਦੁੱਖ ਵੀ ਦਿੰਦੀ ਹੈ, ਕਿਉਂਕਿ ਜਿਸ ਨੇ ਸੱਚ ਸੁਣਨਾ ਹੈ, ਜਿਸ ਨੇ ਸੱਚ ਨੂੰ ਮੰਨਣਾ ਹੈ, ਉਹਦੇ ਲਈ ਗੁਰਬਾਣੀ ਸੁੱਖਾਂ ਦਾ ਭੰਡਾਰ ਹੈ।
ਇਹ ਬਹੁਤਿਆਂ ਨੂੰ ਦੁੱਖ ਵੀ ਦਿੰਦੀ ਹੈ, ਕਿਉਂਕਿ ਜਿਸ ਨੇ ਸੱਚ ਸੁਣਨਾ ਹੈ, ਜਿਸ ਨੇ ਸੱਚ ਨੂੰ ਮੰਨਣਾ ਹੈ, ਉਹਦੇ ਲਈ ਗੁਰਬਾਣੀ ਸੁੱਖਾਂ ਦਾ ਭੰਡਾਰ ਹੈ।
ਤੇ ਜਿਸ ਮਨੁੱਖ ਨੇ ਗੁਰਬਾਣੀ ਨੂੰ ਮੰਨਣਾ ਨਹੀਂ, ਉਹ ਮਨੁੱਖ ਗੁਰਬਾਣੀ ਦੇ ਕੋਲ ਵੀ ਬੈਠ ਕੇ ਤੇ ਉਸ ਮਨੁੱਖ ਨੂੰ ਗੁਰਬਾਣੀ ਦਾ ਸੱਚ ਵੀ ਕੌੜਾ ਲੱਗਦਾ ਹੈ,
ਤੇ ਜਿਸ ਮਨੁੱਖ ਨੇ ਗੁਰਬਾਣੀ ਨੂੰ ਮੰਨਣਾ ਨਹੀਂ, ਉਹ ਮਨੁੱਖ ਗੁਰਬਾਣੀ ਦੇ ਕੋਲ ਵੀ ਬੈਠ ਕੇ ਉਸ ਮਨੁੱਖ ਨੂੰ ਗੁਰਬਾਣੀ ਦਾ ਸੱਚ ਵੀ ਕੌੜਾ ਲੱਗਦਾ,
ਗੁਰਬਾਣੀ ਦਾ ਅੰਮ੍ਰਿਤ ਵੀ ਉਸ ਨੂੰ ਜ਼ਹਿਰ ਲੱਗਦਾ ਹੈ।
ਗੁਰਬਾਣੀ ਦਾ ਅੰਮ੍ਰਿਤ ਵੀ ਉਸ ਨੂੰ ਜ਼ਹਿਰ ਲੱਗਦਾ ਹੈ।
ਤੇ ਸਤਿਗੁਰੂ ਜੀ ਨੇ ਉੱਥੇ ਬਚਨ ਕੀਤੇ, ਅੰਮ੍ਰਿਤ ਕੌੜਾ ਵਿਖਿਆ ਮੀਠੀ।
ਤੇ ਸਤਿਗੁਰੂ ਜੀ ਨੇ ਬਚਨ ਕੀਤੇ, ਅੰਮ੍ਰਿਤ ਕੌੜਾ ਵਿਖਿਆ।
ਗੁਰੂ ਦਾ ਸਿੱਖਿਆ, ਗੁਰੂ ਦਾ ਉਪਦੇਸ਼, ਗੁਰੂ ਦਾ ਗਿਆਨ ਉਸ ਨੂੰ ਜ਼ਹਿਰ ਲੱਗਦਾ ਹੈ।
ਗੁਰੂ ਦਾ ਸਿੱਖਿਆ, ਗੁਰੂ ਦਾ ਗਿਆਨ ਜ਼ਹਿਰ ਲੱਗਦਾ ਹੈ।
ਬੰਦਾ ਸੋਚਦਾ ਲੈ, ਅੰਮ੍ਰਿਤ ਤੇ ਜੀਵਨ ਦਿੰਦਾ ਹੈ, ਸੁੱਖ ਦਿੰਦਾ ਹੈ, ਪਰ ਮਨੁੱਖ ਨੂੰ ਦੁੱਖ ਕਿਉਂ?
ਅੰਮ੍ਰਿਤ ਤੇ ਜੀਵਨ ਦਿੰਦਾ ਹੈ, ਸੁੱਖ ਦਿੰਦਾ ਹੈ, ਪਰ ਮਨੁੱਖ ਨੂੰ ਦੁੱਖ ਕਿਉਂ?
ਕਿਉਂਕਿ ਉਸ ਮਨੁੱਖ ਦਾ ਜਿਹੜਾ ਸੁਭਾਅ ਬਣਿਆ ਨਾ, ਉਹ ਰਸ ਲੈਣ ਵਾਲਾ ਨਹੀਂ, ਭਾਵ ਗੁਰਬਾਣੀ ਦੇ ਵਿੱਚ ਉਪਦੇਸ਼ ਗ੍ਰਹਿਣ ਕਰਨ ਵਾਲਾ ਨਹੀਂ, ਕਿੰਤੂ ਪਰੰਤੂ ਵਾਲਾ ਬਣਿਆ ਹੈ।
ਕਿਉਂਕਿ ਉਸ ਮਨੁੱਖ ਦਾ ਜਿਹੜਾ ਸੁਭਾਅ ਬਣਿਆ ਨਾ, ਉਹ ਰਸ ਲੈਣ ਵਾਲਾ ਨਹੀਂ, ਭਾਵ ਗੁਰਬਾਣੀ ਕਰਨ ਵਾਲਾ ਨਹੀਂ, ਵਾਲਾ ਬਣਿਆ।
ਉਹ ਹਰ ਸਮੇਂ ਬਗਲਾ ਹੀ ਬਣ ਕੇ ਜੀਵਨ ਦੇ ਵਿੱਚ ਵਿਚਰਦਾ, ਹੰਸ ਬਣਨ ਦੀ ਕੋਸ਼ਿਸ਼ ਨਹੀਂ ਕਰਦਾ।
ਉਹ ਹਰ ਸਮੇਂ ਬਗਲਾ ਹੀ ਬਣ ਕੇ ਬਣਨ ਦੀ ਕੋਸ਼ਿਸ਼ ਨਹੀਂ ਕਰਦਾ।
ਗੁਰਬਾਣੀ ਉਸ ਮਨੁੱਖ ਦੇ ਜੀਵਨ ਦੇ ਵਿੱਚ ਸੁੱਖ ਭਰਦੀ ਹੈ ਜਿਹੜਾ ਮਨੁੱਖ ਸੁੱਖ ਲੈਣਾ ਚਾਹੁੰਦਾ ਹੈ।
ਗੁਰਬਾਣੀ ਮਨੁੱਖ ਦੇ ਜੀਵਨ ਵਿੱਚ ਸੁੱਖ ਭਰਦੀ, ਜਿਹੜਾ ਲੈਣਾ ਚਾਹੁੰਦਾ ਹੈ।
ਇੱਕ ਬਚਨ ਆਪ ਜੀਆਂ ਨੂੰ ਅਕਸਰ ਯਾਦ ਹੋਵੇਗਾ ਗੁਰੂ ਨਾਨਕ ਪਾਤਸ਼ਾਹ ਜੀ ਦਾ, ਉੱਥੇ ਸਾਹਿਬ ਬਖਸ਼ਿਸ਼ ਕਰਦੇ ਨੇ, ਦੁੱਖ ਪਰਹਰ, ਸਾਰੇ ਬੋਲੋ ਜੀ, ਦੁੱਖ ਪਰ ਹਰ ਸੁੱਖ ਘਰ ਲੈ ਜਾਏ।
ਆਪ ਜੀ ਨੂੰ ਅਕਸਰ ਯਾਦ ਹੋਵੇਗਾ ਗੁਰੂ ਨਾਨਕ ਪਾਤਸ਼ਾਹ ਜੀ ਦਾ, ਉੱਥੇ ਸਾਹਿਬ ਬਖਸ਼ਿਸ਼ ਕਰਦੇ ਨੇ, ਹਰ ਹਰ, ਸਾਰੇ ਬੋਲੋ, ਦੁੱਖ ਹਰ ਹਰ ਸੁੱਖ ਘਰ ਲੈ ਜਾਏ।
ਦੁੱਖ ਵੀ ਆ ਗਿਆ ਤੇ ਸੁੱਖ ਵੀ ਆ ਗਿਆ, ਪਰ ਜਿਹੜਾ ਸੁੱਖ ਲੈ ਕੇ ਘਰ ਨੂੰ ਜਾਣਾ ਚਾਹੁੰਦਾ, ਸੁੱਖ ਉਹਨੇ ਖੜਨਾ ਹੀ ਹੈ।
ਦੁੱਖ ਵੀ ਆ ਗਿਆ ਤੇ ਸੁੱਖ ਵੀ ਆ ਗਿਆ, ਲੈ ਕੇ ਘਰ ਨੂੰ ਜਾਣਾ ਚਾਹੁੰਦਾ, ਉਹ ਨਹੀਂ ਖੜਨਾ।
ਹੁਣ ਕਰਿਆਨੇ ਦੀ ਦੁਕਾਨ ਤੇ ਸਮਾਨ ਤੇ ਬਹੁਤ ਪਿਆ,
ਕਰਿਆਨੇ ਦੀ ਦੁਕਾਨ ਤੇ ਸਮਾਨ ਤੇ ਬਹੁਤ ਪਿਆ,
ਜਿਸ ਮਨੁੱਖ ਨੇ ਸ਼ਹਿਦ ਖੜਨਾ ਉਹਨੇ ਸ਼ਹਿਦ ਹੀ ਲੈ ਕੇ ਜਾਣਾ, ਬਾਕੀ ਸਮਾਨ ਨਹੀਂ ਖੜਨਾ।
ਜਿਸ ਸ਼ਹਿਦ ਖੜਨਾ, ਸ਼ਹਿਦ ਹੀ ਲੈ ਕੇ ਬਾਕੀ ਸਮਾਨ ਨਹੀਂ ਖੜਨਾ।
ਗੁਰਬਾਣੀ ਤੇ ਸੁੱਖਾਂ ਦਾ ਭੰਡਾਰ ਹੈ, ਪਰ ਜਿਹੜਾ ਸੁੱਖ ਲੈਣ ਆਵੇਗਾ ਸੁੱਖ ਉਸ ਨੂੰ ਮਿਲ ਜੇਗੀ।
ਗੁਰਬਾਣੀ ਦੇ ਸੁੱਖਾਂ ਦਾ ਭੰਡਾਰ ਹੈ, ਪਰ ਜਿਹੜਾ ਸੁੱਖ ਲੈਣ ਆਵੇਗਾ ਸੁੱਖ ਉਸ ਨੂੰ।
ਸਤਿਗੁਰੂ ਜੀ ਕਹਿਣ ਲੱਗੇ, ਹੇ ਜੀ, ਇਹ ਸਾਵਣ ਦਾ ਮਹੀਨਾ ਸਭ ਨੂੰ ਸੁੱਖ ਦੇਣ ਵਾਲਾ ਨਹੀਂ, ਪਰ ਜਿਹੜੇ ਸੁੱਖ ਲੈਣ ਆਉਂਦੇ ਨੇ ਉਹਨਾਂ ਨੂੰ ਦਾਤੇ ਦੇ ਕੋਲੋਂ ਸੁੱਖ ਮਿਲਦੇ ਨੇ।
ਸਤਿਗੁਰੂ ਜੀ ਕਹਿਣ ਲੱਗੇ ਕਿ ਇਹ ਸਾਵਣ ਦਾ ਮਹੀਨਾ ਸਭ ਨੂੰ ਸੁੱਖ ਦੇਣ ਵਾਲਾ ਨਹੀਂ, ਪਰ ਜਿਹੜੇ ਸੁੱਖ ਲੈਣ ਆਉਂਦੇ ਨੇ ਉਹਨਾਂ ਨੂੰ ਦਾਤੇ ਦੇ ਕੋਲੋਂ ਸੁੱਖ ਮਿਲਦੇ।
ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਜਿਨ੍ਹਾਂ ਦਾ ਪਿਆਰ ਉਸ ਦਾਤੇ ਦੇ ਨਾਲ ਪੈ ਗਿਆ ਉਹਨਾਂ ਦੇ ਜੀਵਨ ਦੇ ਵਿੱਚ ਸੁੱਖ ਆਉਂਦੇ।
ਸਾਵਣ ਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਜਿਨ੍ਹਾਂ ਦਾ ਪਿਆਰ ਉਸ ਦਾਤੇ ਦੇ ਨਾਲ ਪੈ ਗਿਆ, ਉਹਨਾਂ ਦੇ ਜੀਵਨ ਦੇ ਵਿੱਚ।